ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡੇ ਮੰਮੀ ਲੱਗੇ ਅੱਜ ਧੁੱਪੇ ਬਹਿ ਕੇ ਅਚਾਰ ਦੀ ਕਟਿੰਗ ਕਰਨ, ਤੇ ਅਚਾਰ ਹੈ ਜਿਹੜਾ ਪਾਉਣਾ ਅਦਰਕ ਮਿਰਚਾਂ ਦਾ। ਤੇ ਹੁਣ ਲੱਗੇ ਹੋਏ ਆ ਕਟਿੰਗ ਕਰਨ, ਤੇ ਇਸ ਤੋਂ ਬਾਅਦ ਕਹਿੰਦੇ ਹੁਣ ਮੈਂ ਪਾਉਂਗੀ, ਇੱਥੇ ਬਹਿ ਕੇ ਹੀ ਪਾਉਂਗੀ। ਤੇ ਆਪਾਂ ਫਿਰ ਕਰ ਲਈ ਵੀਡੀਓ ਸ਼ੁਰੂ, ਤੇ ਨਾਲ ਨਾਲ ਆਪਾਂ ਬਣਾਵਾਂਗੇ ਵੀਡੀਓ।
ਚੱਲ ਕੋਈ ਨੀ, ਕੱਟ ਦਾਂਗੇ।
ਹਨਾ, ਸਰਦੀ ਆ ਗਈ, ਹੁਣ ਆਪਾਂ ਅਦਰਕ ਦਾ ਅਚਾਰ ਪਾਉਣ ਲੱਗੇ ਆਂ।
ਅੱਛਾ।
ਠੰਡ ਤੋਂ ਚੰਗਾ, ਵਾਈ ਵਾਦੀ ਤੋਂ ਚੰਗਾ, ਗੋਡੇ ਦੁਖਦੇ ਆ।
ਅੱਛਾ।
ਹੁਣ ਤਾਂ ਅਦਰਕ ਖਾਧਾ ਨਹੀਂ ਜਾਂਦਾ, ਅਚਾਰ ਦੇ ਤੌਰ ਤੇ ਰੋਟੀ ਨਾਲ ਖਾਧਾ ਜਾਂਦਾ।
ਹਾਂ, ਨਾਲੇ ਹੁਣ ਧੁੱਪ ਦੇ ਵਿੱਚ ਬਹਿ ਕੇ ਇਹ ਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਹਨਾ।
ਚੀਜ਼ਾਂ ਜੀ ਕਰਦਾ ਵੀ ਇਹ ਕਰੀਏ ਕੰਮ, ਇਹੋ ਜਿਹੇ ਨਿੱਕੇ ਨਿੱਕੇ ਕੰਮ ਬੁੜ੍ਹਿਆਂ ਵਾਸਤੇ ਹੁੰਦੇ ਆ।
ਅੱਛਾ।
ਇਸ ਉਮਰ ਦੇ ਵਿੱਚ ਤਾਂ ਇਹੋ ਜਿਹੀ ਚੀਜ਼ਾਂ ਚੰਗੀਆਂ ਲੱਗਦੀਆਂ, ਬੱਚਿਆਂ ਨੂੰ ਤਾਂ ਅਦਰਕ ਚੰਗਾ ਨਹੀਂ ਲੱਗਦਾ। ਆਪ ਨੂੰ ਐਂ ਹੁੰਦਾ ਵੀ ਗੋਡੇ ਦੁਖਦੇ ਆ, ਅਦਰਕ ਖਾਈਏ, ਲਸਣ ਖਾਈਏ। ਆਹ ਮਿਰਚਾਂ ਆਉਂਦੀਆਂ ਵੱਡੀਆਂ ਵੱਡੀਆਂ, ਇਹ ਵਧੀਆ ਕੌੜੀਆਂ ਨਹੀਂ ਹੁੰਦੀਆਂ।
ਤੁਸੀਂ ਤਾਂ ਰੰਗ ਬਰੰਗੀਆਂ ਮਿਰਚਾਂ ਲੈ ਰੱਖੀਆਂ।
ਉਹ ਲਾਲ ਤਾਂ ਚਟਨੀ ਵਾਸਤੇ ਲਈਆਂ ਸੀਗੀਆਂ, ਮੈਂ ਵਿੱਚੋਂ ਦੋ ਇਹਦੇ ਚ ਪਾ ਲਈ, ਮੈਂ ਕਿਹਾ ਦੇਖਾਂਗੇ ਪਾ ਕੇ ਫਿਰ।
ਅੱਛਾ, ਚਟਨੀ ਵੀ ਬਣਾਈ ਹੈ?
ਚਟਨੀ ਬਣਾਈ ਹੈ ਲਾਲ ਮਿਰਚਾਂ ਦੀ, ਅਦਰਕ ਦੀ, ਲਸਣ ਦੀ।
ਅੱਛਾ।
ਤੇ ਇਹ ਮਿਰਚਾਂ ਤਾਂ ਅਸੀਂ ਜੇ ਮੋਟੀਆਂ ਮੋਟੀਆਂ ਤਾਂ ਵੈਸੇ ਤਾਂ ਮੈਂ ਸਰ੍ਹੋਂ ਸਰ੍ਹੋਂ ਭਰ ਕੇ ਪਾਉਣੀ ਹੁੰਨੀ ਆ। ਉਹ 2-3 ਮਹੀਨਿਆਂ ਚ ਬਣਦੀਆਂ।
ਅੱਛਾ।
ਤੇ ਇਹ ਤਾਂ ਹੁਣ ਵੀ ਚੀਰ ਕੇ ਹੀ ਕਹਿੰਨੀ ਆ ਵੀ ਚੱਲ ਪਾ ਦਿਆਂ, ਥੋੜ੍ਹੀਆਂ ਜਿਹੀਆਂ ਹੀ ਲਈਆਂ। ਫਿਰ ਲੈ ਕੇ, ਜ਼ਿਆਦਾ ਲੈ ਕੇ ਨਾ ਫਿਰ ਭਰ ਕੇ ਪਾ ਕੇ ਸਰ੍ਹੋਂ, ਮੇਥੇ, ਕਲੌਂਜੀ, ਸਾਰਾ ਕੁਝ ਪਾ ਕੇ ਭਰ ਕੇ ਬਣਾਵਾਂਗੇ ਅਚਾਰ ਉਹਨਾਂ ਦਾ।
ਨਹੀਂ, ਉਹ ਹੁਣ ਹੀ ਬਣਾਵਾਂਗੇ ਆਪਾਂ ਕਿ ਵੀ ਹਲੇ ਅਗਲੇ?
ਨਹੀਂ, ਅਜੇ ਠਹਿਰ ਕੇ ਬਣਾਵਾਂਗੇ।
ਅੱਛਾ।
ਇਹ ਥੋੜ੍ਹੀਆਂ ਜਿਹੀਆਂ ਅਜੇ ਨਾ ਨਰਮ ਆ ਰਹੀਆਂ, ਮਾੜੀਆਂ ਪੱਕੀਆਂ ਆਉਣ ਲੱਗ ਗਈਆਂ ਨਾ, ਫਿਰ ਬਣਾਵਾਂਗੇ।
ਅੱਛਾ।
ਜੇ ਇਸ ਤੋਂ ਥੋੜ੍ਹੀ ਜਿਹੀ ਛੋਟੀ ਆਉਣ ਲੱਗ ਜੇ, ਉਹ ਬਾਹਲੀਆਂ ਟੇਸਟੀ ਬਣਦੀਆਂ।
ਇਹ ਵੀ ਮਿਰਚ ਵੈਸੇ ਨਾ ਵਧੀਆ ਲੱਗਦੀ ਹੁੰਦੀ ਹੈ ਖਾ ਕੇ।
ਵਾਲਾ ਅਚਾਰ ਰੱਖੀ ਰੱਖੋ, ਖਰਾਬ ਨਹੀਂ ਹੁੰਦਾ।
ਛੋਟੀ ਮਿਰਚ ਦਾ?
ਥੋੜ੍ਹੀ ਜਿਹੀ ਛੋਟੀ ਮਿਰਚ ਦਾ ਤੇ ਸਰ੍ਹੋਂ ਸਰ੍ਹੋਂ ਭਰ ਕੇ ਵਿੱਚ।
ਅੱਛਾ।
ਐਤਕੀ ਤਾਂ ਬਣਾਇਆ ਨਹੀਂ, ਪਿਛਲੀ ਤੋਂ ਪਿਛਲੀ ਵਾਰ ਬਣਾਇਆ ਸੀ।
ਠੀਕ ਹੈ।
ਅਚਾਰ ਬਣਾਉਣਾ ਐਤਕੀ, ਬਸ ਤਾਜ਼ਾ ਤਾਜ਼ਾ ਖਾਧਾ ਜਾਵੇ।
ਅੱਛਾ, ਫਰੈਸ਼, ਇੰਸਟੈਂਟ।
ਨਾਲ ਦੀ ਨਾਲ ਬਣਾ ਲਈਦਾ।
ਓਕੇ।
ਹਾਂ।
ਹਾਂ, ਤੁਸੀਂ ਗਾਜਰਾਂ ਦਾ ਵੀ ਪਾਉਣੇ ਹੁੰਦੇ ਹੋ ਨਾਲ ਦੀ ਨਾਲ?
ਹਾਂ, ਗਾਜਰਾਂ ਦਾ ਵੀ ਨਾਲ ਦੀ ਨਾਲ ਪਾ ਕੇ, ਗਾਜਰਾਂ ਦਾ ਤਾਂ ਦੋ ਡੰਗ ਹੀ ਖਾਂਦੇ ਆ, ਤਾਜ਼ਾ ਤਾਜ਼ਾ ਹੀ।
ਹਾਂ, ਹੁਣ ਇਹਦੀ ਕਟਿੰਗ ਕਰਨੀ ਹੈ ਮਿਰਚ ਦੀ।
ਹੈਂ?
ਹੁਣ ਮਿਰਚਾਂ ਦੀ ਕਟਿੰਗ ਕਰਨੀ ਹੈ? ਹਾਂ। ਅਦਰਕ ਦੀ ਹੋ ਗਈ।
ਡੰਡੀ ਕਾਹਤੋਂ ਲਾਈ ਹੈ ਮੰਮੀ? ਡੰਡੀ ਨਾਲ ਤਾਂ ਟੇਸਟੀ ਬਣਦੀ ਹੈ।
ਚੀਰ ਕੇ ਬਣਾ, ਉਹ ਕਰਕੇ, ਫਾੜੀਆਂ ਕਰਕੇ।
ਨਹੀਂ ਫਿਰ ਫਾੜੀਆਂ, ਅੱਛਾ।
ਕੱਟ ਵੱਡੀ ਨਹੀਂ ਮਿਰਚ ਪਾਉਂਦੇ?
ਤੈਨੂੰ ਮਿਰਚ ਡੰਡੀ ਵਾਲੀ ਸਵਾਦ ਲੱਗਦੀ ਹੈ?
ਡੰਡੀ ਵਾਲੀ ਟੇਸਟੀ ਲੱਗਦੀ ਹੈ।
ਹਾਂ, ਉਹ ਐਂ ਲੱਗਦਾ, ਐਂ ਹੁੰਦਾ ਨਾ ਕੱਢ ਕੇ ਜੇ ਖਾ ਲਓ।
ਕੱਢ ਕੇ ਦਿਖਾ ਲਓ।
ਲੰਮੀਆਂ ਹੀ ਕਰਦੇ।
ਨਹੀਂ, ਤੁਸੀਂ ਫਿਰ ਇਹ ਕਟਿੰਗ ਕਰਕੇ ਪਾਉਂਗੇ?
ਕਟਿੰਗ ਕਰਕੇ ਪਾਉਣੀ ਹੈ।
ਅੱਛਾ, ਫੇਰ ਤਾਂ ਕੋਈ ਚੱਕਰ ਨਹੀਂ। ਜੇ ਆਪਾਂ ਵੀ ਐਂ
ਫਿਰ ਸਾਰੇ ਐਂ ਕਹਿੰਦੇ ਨੇ ਅੱਧੀ ਤੋੜ ਦੇ, ਅੱਧੀ ਤੋੜ ਦੇ। ਕਟਿੰਗ ਕਰਕੇ ਜਿੰਨੀ ਕਿਸੇ ਨੂੰ ਲੋੜ ਆ ਖਾ ਲੈ।
ਹਾਂ, ਜੇ ਆਪਾਂ ਸਾਰੀ ਪੂਰੀ ਦੀ ਪੂਰੀ ਪਾਉਣੀ ਹੋਵੇ ਫੇਰ ਆਪਾਂ ਡੰਡੀ ਰੱਖ ਲੈਂਦੇ ਆ।
ਫਿਰ ਡੰਡੀ ਰੱਖ ਲੈਣੀ ਆ।
ਸੋਹਣੀਆਂ ਬੜੀਆਂ ਲੱਗਦੀਆਂ ਤਾਂ।
ਇਹ ਸੋਹਣੀਆਂ ਹੀ ਲੱਗਦੀਆਂ ਨੇ, ਥੋਥੀਆਂ ਜਿਹੀਆਂ ਹੁੰਦੀਆਂ ਵਿੱਚੋਂ ਤਾਂ।
ਸੋਚੀਆਂ ਜੀ ਹਾਂ। ਵੀ
ਇਹ ਤਾਂ ਹੀ ਤਾਂ ਨਾ ਫਿਰ ਵਿੱਚ ਪਿੱਛੇ ਨੂਣ ਘੱਟ ਵੱਧ ਪੈ ਜਾਂਦਾ।
ਵੀ ਇਹਦੇ ਵਿੱਚ ਮੰਮੀ ਬੀ ਹੈ ਨਹੀਂ?
ਇਸ ਤਰ੍ਹਾਂ ਇੱਕੋ ਜਿਹਾ ਹੀ ਹੋ ਜਾਂਦਾ ਸਾਰੇ। ਵੀ ਨਹੀਂ ਹੁੰਦੇ ਇਹਨਾਂ 'ਚ, ਤਾਂ ਹੀ ਤਾਂ ਕੌੜੀਆਂ ਘੱਟ ਹੈ।
ਇਹਨਾਂ 'ਚ ਬੀ ਨਹੀਂ ਹੁੰਦੇ, ਥੋੜੇ ਬੀ ਹੁੰਦੇ ਆ, ਸ਼ਿਮਲਾ ਮਿਰਚਾਂ ਵਾਂਗੂ ਹੁੰਦੀਆਂ ਇਹ।
ਹਾਂ,
ਵੈਸੇ ਵੀ ਇਹ ਤਲ ਕੇ ਵੀ ਬਣ ਸਕਦੀ ਹੈ।
ਤਲ ਕੇ ਵੀ ਆਪਾਂ ਬਣਾਈਆਂ ਕਈ ਵਾਰੀ,
ਤਲ ਕੇ ਤਾਂ ਵਾਲੀਆਂ ਤੇ ਤਲ ਕੇ
ਕਈ ਲੋਕੀ ਆਲੂ ਭਰ ਕੇ ਵੀ ਬਣਾਉਂਦੇ ਇਹਨਾਂ ਨੂੰ।
ਆਲੂ ਭਰ ਕੇ, ਮਸਾਲਾ ਭਰ ਕੇ।
ਬੇਸਣ ਲਾ ਕੇ ਪਕੌੜਾ ਬਣਾਓ, ਇਹਦਾ ਬੜਾ ਟੇਸਟੀ ਬਣਦਾ।
ਹਾਂ, ਉਹ ਵੀ ਟੇਸਟੀ ਬਣਦਾ।
ਤੇਰੀ ਮਾਸੀ ਕੇ ਲਿਆਈ ਸੀ ਉੱਥੇ, ਬਹੁਤ ਟੇਸਟੀ ਸੀ।
ਨਾਲੇ ਇਹ ਤਾਂ ਥੋੜੀਆਂ ਹੀ ਮਿਰਚਾਂ ਕਿੰਨੀਆਂ ਸਾਰੀਆਂ ਹੀ ਹੋ ਜਾਂਦੀਆਂ ਨੇ।
ਹਾਂ, ਸਾਨੂੰ ਤਾਂ ਇਹ ਕਿੰਨਾ ਚਿਰ ਨਹੀਂ ਮੁੱਕਦੇ।
ਮੈਨੂੰ ਤਾਂ ਸੋਹਣੀਆਂ ਬੜੀਆਂ ਲੱਗੀ ਜਾਂਦੀਆਂ ਇਹ।
ਇਹ ਸੋਹਣੀਆਂ ਹੀ ਲੱਗਦੀਆਂ ਨੇ, ਕਲਰਫੁੱਲ ਜੀਆਂ।
ਜਿਵੇਂ ਆਪਾਂ ਸੋਹਣੇ ਹੋਵੇਂ, ਆਪਣੀ ਮਿਰਚਾਂ ਸੋਹਣੀਆਂ।
ਹਾਂ, ਬਾਹਰੋਂ ਮੱਝਾਂ ਵੀ ਜਾਂਦੀਆਂ।
ਇੱਕੋ ਹੀ ਹੈ ਲਾਲ ਮਿਰਚ?
ਨਾ, ਦੋ ਹੈ।
ਨਹੀਂ, ਮੈਂ ਰੱਖਿਆ ਹੀ ਚਾਰ ਪੰਜ ਮਿਰਚਾਂ।
ਅੱਛਾ।
ਮੈਂ ਇੱਕੋ ਹੀ ਪਾ ਕੇ ਦੇਖਦੇ ਆ ਵੀ ਕਿਸ ਤਰ੍ਹਾਂ ਦੀ ਬਣਦੀ ਹੈ ਇਹ। ਹਾਂ, ਦੋ ਹੀ ਪਾ ਕੇ ਦੇਖਦੇ ਹਾਂ।
ਬੜੀਆਂ ਸੋਹਣੀਆਂ ਲੱਗਦੀਆਂ ਮੰਮੀ, ਰੈੱਡ ਤੇ ਗ੍ਰੀਨ।
ਹਾਂ,
ਉੱਥੇ ਜਦੋਂ ਅਸੀਂ ਕੈਨੇਡਾ ਸੀਗੇ, ਉੱਥੇ ਸ਼ਿਮਲਾ ਮਿਰਚਾਂ ਵੀ ਰੰਗ ਬਰੰਗੀਆਂ ਲਿਆਉਂਦੇ ਹੁੰਦੇ ਸੀਗੇ।
ਅੱਛਾ।
ਤੇ ਆਈ ਉਹ ਰੈੱਡ, ਗ੍ਰੀਨ, ਔਰੇਂਜ, ਯੈਲੋ,
ਅੱਛਾ, ਇੰਨੇ ਤਰ੍ਹਾਂ ਦੇ ਹੁੰਦੇ।
ਤਿੰਨ ਚਾਰ ਕਲਰ ਦੀਆਂ ਹੁੰਦੀਆਂ ਸੀਗੀਆਂ।
ਫਿਰ ਉਹਨਾਂ ਦਾ ਟੇਸਟ ਵੱਖਰਾ ਵੱਖਰਾ ਸੀ ਕਿ
ਤੇ ਜਦੋਂ ਨਿਊਡਲ ਵਗੈਰਾ ਬਣਾਉਂਦੇ ਤੇ ਉਹਨਾਂ ਦੇ ਵਿੱਚ ਪਾਉਂਦੇ, ਬੜੀਆਂ ਵਧੀਆ ਲੱਗਦੀਆਂ, ਬਹੁਤ ਟੇਸਟੀ ਬਣਦੀਆਂ ਵੀ ਟੇਸਟੀ ਸੀਗੀਆਂ।
ਨਹੀਂ? ਟੇਸਟ ਵੱਖਰਾ ਵੱਖਰਾ ਹੁੰਦਾ ਉਹਨਾਂ ਦਾ?
ਟੇਸਟ ਨਹੀਂ, ਇਹ ਤਾਂ ਬਸ ਵੀ ਮਤਲਬ ਆਪਾਂ ਜਿਹੜੇ ਆਹ ਬਣਾਉਣੇ ਹੈਗੇ ਜੰਕ ਫੂਡ।
ਅੱਛਾ, ਸਹੀ ਬਾਤ ਹੈ, ਸਹੀ ਬਾਤ ਹੈ।
ਹੁਣ ਕਿੰਨਾ ਨਮਕ ਪਾਉਣਾ?
ਵੈਸੇ ਅੰਦਾਜ਼ੇ ਨਾਲ ਹੀ ਪਾਉਣੀ ਹੈ, ਥੋੜਾ ਜਿਹਾ ਹੀ, ਇੰਨੀ ਬਹੁਤ।
3-4 ਚਮਚੇ ਪਾ ਲਏ।
ਹਾਂ, 4 ਚਮਚੇ ਹੋ ਗਏ ਬਸ। ਥੋੜੀ ਥੋੜੀ ਜਿਹੀ ਹਲਦੀ।
ਤੇ ਹਲਦੀ।
ਹਲਦੀ ਜ਼ਿਆਦਾ ਪੈ ਜੇ ਤਾਂ ਫਿਰ ਨੂਣ ਨਹੀਂ ਰਚਣ ਦਿੰਦੀ।
ਹਾਂ,
ਹਲਦੀ ਘੱਟ ਪਾਈ ਦੀ ਹੈ।
ਅੱਛਾ।
ਅਦਰਕ ਦਾ ਅਚਾਰ ਸੌਖਾ ਹੀ ਹੈ ਪਾਉਣਾ।
ਅਦਰਕ ਦਾ ਤਾਂ ਸੌਖਾ ਹੀ ਸੌਖਾ ਹੀ ਹੁੰਦਾ, ਐ ਤਾਂ ਸੌਖਾ ਹੀ ਹੁੰਦਾ ਅਚਾਰ ਬਿਨਾਂ ਮਸਾਲਿਆਂ ਤੋਂ, ਬਸ ਐਂ ਪੈ ਜਾਂਦੇ ਆ।
ਅਦਰਕ ਦਾ ਸੌਖਾ ਹੀ।
ਇਹ ਵੀ ਟੇਸਟੀ ਲੱਗਦੇ ਆ, ਜ਼ਿਆਦਾ ਮਸਾਲਿਆਂ ਵਾਲੇ ਅਲੱਗ ਟੇਸਟ ਹੁੰਦਾ, ਇਹਨਾਂ ਦਾ ਅਲੱਗ ਹੁੰਦਾ।
ਜ਼ਿਆਦੇ ਮਸਾਲਿਆਂ ਵਾਲੇ ਅਚਾਰ, ਇੱਕ ਤਾਂ ਫਿਰ ਅਦਰਕ ਆਪ ਹੀ ਗਰਮ ਹੁੰਦਾ, ਮਸਾਲੇ ਪਾ ਕੇ ਹੋਰ ਵੀ ਗਰਮ ਹੋ ਜਾਂਦਾ।
ਨਹੀਂ, ਇਹ ਜਿਹੜਾ ਹੁਣ ਤੁਸੀਂ ਨਮਕ ਮਿਰਚ ਪਾਇਆ, ਇਕੱਲੇ ਅਦਰਕ ਵਾਸਤੇ ਪਾਇਆ?
ਹਾਂ, ਇਹ ਇਕੱਲੇ ਅਦਰਕ ਵਾਸਤੇ।
ਤੇ ਆ ਇਹਦੇ ਚ ਬਾਅਦ ਚ ਪਾਉਂਗੇ ਮਿਰਚਾਂ ਚ?
ਇਹਦੇ ਚ ਬਾਅਦ ਚ ਪਾਉਣੀ।
ਠੀਕ ਹੈ।
ਫਿਰ ਅੱਡ ਅੱਡ ਕੰਟੇਨਰਾਂ 'ਚ ਪਾਉਂਗੇ ਕਿ ਸਾਰਾ ਇਕੱਠਾ ਹੀ?
ਅੱਡ ਅੱਡ।
ਅੱਛਾ, ਫੇਰ ਐਂ ਲੱਗਦਾ ਵੀ ਜਿਵੇਂ ਵੀ ਜਿਸ ਹਿਸਾਬ ਨਾਲ ਅਦਰਕ ਥੋੜਾ ਸੀ, ਨਮਕ ਜ਼ਿਆਦਾ ਪਾ ਲਿਆ।
ਨਹੀਂ।
ਨਮਕ ਹੀ ਬਹੁਤ ਪਾਉਣਾ ਪੈਣਾ, ਇਹ ਚੋਂ ਪਾਣੀ ਨਿਕਲੂਗਾ ਅਦਰਕ ਚੋਂ।
ਹਾਂ।
ਸਿੰਗਰ ਬਣ ਗਏ ਤਾਂ।
ਜੋਤ। ਪੈ ਗਿਆ।
ਬਣ ਗਿਆ ਆਪਣਾ ਅਚਾਰ।
ਦੁਬਾਰਾ ਬੋਲਿਓ।
ਆਪਣਾ ਅਚਾਰ ਤਿਆਰ ਹੈ ਹੁਣ। ਭਾਵੇਂ ਕੱਲ੍ਹ ਨੂੰ ਖਾ ਲਓ, ਭਾਵੇਂ ਪਰਸੋਂ ਖਾ ਲਓ, ਇੱਕ ਦਿਨ ਨੂਣ ਰਚ ਜੂਗਾ ਵਿੱਚ।
ਅੱਛਾ।
ਖਾ ਕੇ ਦੁਬਾਰਾ ਠੀਕ।
ਇਹ ਕਿਵੇਂ ਤੁਸੀਂ ਕੌਲੀ ਉਲਟਾ ਲਈ?
ਇੰਨਾ ਕੁ ਬਹੁਤ ਵਾਲਾ ਤਾਂ।
ਠੀਕ, ਜ਼ਿਆਦਾ ਹੈ।
ਅੱਗੇ ਜ਼ਿਆਦਾ ਹੋ ਗਿਆ ਸੀ ਨੂਣ।
ਕਿਉਂਕਿ ਮਿਰਚਾਂ ਥੋਥੀਆਂ ਹੀ ਨੇ ਨਾ। ਬਸ ਬਹੁਤ ਹੈ ਹੁਣ ਇੰਨਾ ਕੁ ਤਾਂ। ਅੱਗੇ
ਰਾਈ।
ਅੱਛਾ, ਇਹ ਚ ਰਾਈ ਮਿਕਸ ਕਰਨੀ ਹੈ?
ਹਾਂ।
ਇਹ ਵੀ ਅੰਦਾਜ਼ੇ ਨਾਲ ਹੀ?
ਇਹ ਤਾਂ ਹਾਂ, ਰਾਈ ਤਾਂ ਜੇ ਜ਼ਿਆਦਾ ਪਾ ਲਈ ਵਧੀਆ, ਖੱਟੀਆਂ ਖੱਟੀਆਂ ਹੋ ਜਾਂਦੀਆਂ।
ਇਹੀ ਹੁੰਦਾ ਹਨਾ, ਹੱਥ ਦਾ ਆਪਦੇ ਦਾ। ਤੇ ਹਲਦੀ ਕਿੰਨੀ ਪਾਉਂਗੇ?
ਬਸ ਹਲਦੀ ਥੋੜ੍ਹੀ।
ਇੱਕ ਚਮਚਾ?
ਇੱਕ ਤੋਂ ਵੀ ਘੱਟ।
ਇੱਕ ਤੋਂ ਘੱਟ। ਸਹੀ ਗੱਲ ਹੈ, ਅਚਾਰ ਪਾਉਣੇ ਤਾਂ ਬਜ਼ੁਰਗਾਂ ਦੇ ਕੰਮ ਹੀ ਹੁੰਦੇ ਆ।
ਇੱਕ ਚਮਚੇ ਤੋਂ ਵੀ ਘੱਟ ਹਲਦੀ।
ਹਾਂ, ਆ ਹੁਣ ਮੈਂ ਗਿੱਦੜਬਾਹੇ ਗਈ ਸੀ ਤੇ ਮੈਂ ਉੱਥੇ ਮੰਮੀ ਤੋਂ ਕੰਟੇਨਰ ਭਰਾ ਲਿਆ ਆਰਾਮ ਨਾਲ। ਮੈਂ ਕਿਹਾ ਸਾਡਾ ਅਚਾਰ ਨਿੰਬੂ ਦਾ ਹੋ ਗਿਆ ਖਤਮ ਤੇ ਸਾਨੂੰ ਦਿਓ ਵੀ ਅਚਾਰ।
ਮੰਮੀ, ਘੱਟ ਲੱਗਦਾ ਹੈ ਨਾ?
ਨਹੀਂ, ਉਹੀ ਲੱਗਦਾ, ਉਹੀ ਲੱਗਦਾ ਹੈਗਾ।
ਪਾ ਦਿਆਂਗੇ ਉੱਪਰ। ਫਿਰ ਬਾਹਲਾ ਹੋ ਜਾਂਦਾ। ਘੱਟ ਹੋ ਜੇ ਤਾਂ
ਅਚਾਰ ਬਹੁਤ ਸ਼ੌਕ ਨਾਲ ਖਾਂਦੀ ਹੈ।
ਘੱਟ ਦਾ ਤਾਂ ਇਲਾਜ ਹੈਗਾ, ਵੱਧ ਦਾ ਕੋਈ ਇਲਾਜ ਨਹੀਂ ਫਿਰ।
ਸਹੀ ਗੱਲ ਹੈ।
ਫਿਰ ਖਾਰੀਆਂ ਖਾਧੀਆਂ ਨਹੀਂ ਜਾਂਦੀਆਂ।
ਸੱਚੀ ਗੱਲ ਹੈ, ਖਾਰਾ ਤਾਂ ਕੁਝ ਵੀ ਨਹੀਂ ਖਾਧਾ ਜਾਂਦਾ, ਚਾਹੇ ਅਚਾਰ ਹੋਵੇ ਤੇ ਚਾਹੇ ਸਬਜ਼ੀ।
ਜੇ ਘੱਟ ਹੋਇਆ ਤਾਂ ਇਹਨਾਂ ਦੇ ਉੱਤੋਂ ਦੀ ਵੀ ਪੈ ਜੂਗਾ, ਇਹ ਕਿਹੜਾ ਭਰ ਕੇ ਪਾਈਆਂ।
ਹਾਂ, ਅਚਾਰ ਦਾ ਤਾਂ ਇਹ ਚੱਲ ਹੁੰਦਾ ਵੀ ਜੇ ਘੱਟ ਰਹਿ ਗਿਆ ਉੱਤੋਂ ਦੀ ਪਾਤਾ ਆਪਾਂ।
ਸਬਜ਼ੀ 'ਚ ਵੀ ਪਾਇਆ ਜਾ ਸਕਦਾ, ਪਰ ਜੇ ਸਬਜ਼ੀ ਦੇ ਅਚਾਰ 'ਚ ਫੁੱਲ ਹੋ ਜਾਏ ਫੇਰ ਨਹੀਂ ਕੱਢਣਾ, ਫੇਰ ਕੱਢਣਾ ਔਖਾ।
ਫੇਰ ਸਬਜ਼ੀ ਦੇ ਵਿੱਚ ਇੱਕ ਪਿਆਜ਼ ਸਿੱਟ ਦਿਓ।
ਪਰ ਉਹ ਗੱਲ ਫਿਰ ਵੀ ਨਹੀਂ ਬਣਦੀ।
ਆਟੇ ਦੀ ਗਰੋਲੀ ਤਾਂ ਕਹਿ ਦਿੰਦੇ ਆ ਮੰਮੀ।
ਪਿਆਜ਼ ਵੀ ਸੋਹਣੇ।
ਅੱਛਾ।
ਪਿਆਜ਼ ਮਿੱਠਾ ਹੁੰਦਾ ਨਾ, ਵੀ ਉਹ ਥੋੜਾ ਜਿਹਾ ਟੇਸਟ ਦਾ ਫਰਕ ਪੈ ਜਾਂਦਾ ਹੋਊਗਾ। ਵੈਸੇ ਆਪਾਂ ਤਾਂ ਕਦੇ ਪਾਇਆ ਨਹੀਂ ਪਿਆਜ਼।
ਆਪਾਂ ਤਾਂ ਕਦੇ ਨੂਣ ਵੱਧ ਹੀ ਨਹੀਂ ਪਿਆ।
ਹਾਂ, ਉਹ ਫਿਰ ਆਪਣੇ ਹੁਣ ਹੱਥ ਟਿਕੇ ਹੋਏ ਹੈਗੇ ਵੀ ਆਪਣੀ ਜਿੰਨੀ ਕੁ ਆਪਣੀ ਸਬਜ਼ੀ ਹੁੰਦੀ ਹੈ, ਉਸ ਹਿਸਾਬ ਨਾਲ ਆਪਣਾ ਚੱਲੀ ਜਾਂਦਾ।
ਮੰਮੀ, ਪੈ ਜਾਣਗੀਆਂ।
ਪੈ ਜਾਣਗੀਆਂ, ਸੈੱਟ ਜੇ ਕਰਕੇ ਪੈ ਜਾਂਦੀਆਂ ਹੁੰਦੀਆਂ ਨੇ।
ਡੰਡੀ ਬੜਾ ਸੋਹਣਾ ਲਈ ਮੰਮੀ ਨੇ।
ਡਿਨਰ ਲੈ ਕੇ ਵੀ ਅਚਾਰ ਥੋੜਾ ਥੋੜਾ ਪਾਉਣਾ ਹੁੰਦਾ, ਫਿਰ ਮੁੜ ਕੇ ਪਤਾ ਤਾਜ਼ਾ ਤਾਜ਼ਾ ਅਚਾਰ ਖਾਂਦੇ, ਮੁੜ ਕੇ ਖਾਂਦੇ ਨਹੀਂ, ਸਾਰਾ ਅਚਾਰ ਚੱਕ ਕੇ ਫੜਾਈਦਾ।
ਜਿਹੜਾ ਟੇਸਟ ਤਾਜ਼ੇ ਅਚਾਰ ਦਾ ਨਾ, ਉਹ ਪਏ ਅਚਾਰ ਦਾ ਹੈ ਨਹੀਂਗਾ। ਜਿਵੇਂ ਆਪਣੇ ਕੋਲ ਲੌਂਗ ਟਾਈਮ ਆਪਾਂ ਰੱਖ ਲੈਂਦੇ ਆ, ਉਹਦਾ ਟੇਸਟ ਜਿਹੜਾ ਬਦਲ ਜਾਂਦਾ।
ਬਦਲ ਜਾਂਦਾ। ਹੁਣ ਪਰਦਾ ਪਿਆ, ਔਲੇ ਵੀ ਪਏ ਆ, ਅਦਰਕ ਵੀ ਪਿਆ, ਪਰ ਖਾਂਦੇ ਨਹੀਂ।
ਹੁਣ ਆਪਾਂ ਘਰੇ ਅੰਬ ਦਾ ਅਚਾਰ ਪਾਉਣੇ ਆ, ਆਪਾਂ ਜਦੋਂ ਤਾਜ਼ਾ ਤਾਜ਼ਾ ਪਾਇਆ ਹੋਇਆ ਹੁੰਦਾ, ਕੱਚਾ ਕੱਚਾ ਜਿਹਾ ਹੁੰਦਾ, ਉਹ ਆਪਾਂ ਕਿੰਨੇ ਮਜ਼ੇ ਨਾਲ ਖਾਂਦੇ।
ਨਹੀਂ, ਅੰਬ ਦਾ ਅਚਾਰ ਤਾਂ ਥੱਲੋਂ ਟੇਸਟ ਹੀ ਨਿਕਲਦਾ।
ਨਹੀਂ, ਨਿਕਲਦਾ ਤਾਂ ਹੈ, ਪਰ ਫਿਰ ਵੀ ਟੇਸਟ ਦਾ ਫਰਕ ਹੁੰਦਾ ਹੈ।
ਕਰੜਾ ਕਰੜਾ।
ਲਾਓ ਨਾ ਨਾ ਅਚਾਰ।
ਹਾਂ।
ਢਲਦਾ ਨਹੀਂ ਫਿਰ ਜੇ ਆਪਾਂ ਲਾਈਏ।
ਨਹੀਂ, ਵੈਸੇ ਵੀ ਜੇ ਆਪਾਂ ਦੇਖੀਏ ਨਾ ਤਾਂ ਟੇਸਟ ਦਾ ਫਰਕ ਪੈ ਜਾਂਦਾ ਹੈ। ਕਦੇ ਵੀ ਤੁਸੀਂ ਪਾ ਕੇ ਦੇਖਿਓ।
ਤੇਲ ਦੀ ਕਮੀ ਨਾ ਰੱਖੇ ਅੰਬ ਦੇ ਅਚਾਰ 'ਚ, ਫੇਰ ਨਹੀਂ ਖਰਾਬ ਹੁੰਦਾ।
ਛੁੱਟੀਆਂ ਦੇ ਦਿਨ ਚੱਲੀ ਜਾਂਦੇ ਆ ਤੇ ਬੱਚੇ ਬਾਹਰ ਪੂਰੀ ਫੁੱਲ ਮਸਤੀ ਕਰ ਰਹੇ ਨੇ ਤੇ ਆਵਾਜ਼ਾਂ ਪੂਰੀਆਂ ਉਵੇਂ ਵਿੱਚ ਆ ਰਹੀਆਂ ਨੇ ਤੇ ਵਧੀਆ ਵੀ ਲੱਗਦਾ ਬਾਹਰ ਬਹਿ ਕੇ। ਜਦੋਂ ਆਪਾਂ ਕੋਈ ਕੰਮ ਕਰਦੇ ਆ, ਫਿਰ ਬਾਹਰਲੀਆਂ ਆਵਾਜ਼ਾਂ ਤਾਂ ਕੈਚ ਹੁੰਦੀਆਂ ਹੀ ਨੇ ਵਿੱਚ। ਤੇ ਅੱਜ ਕੱਲ੍ਹ ਬਾਹਰ ਧੁੱਪੇ ਬਹਿਣ ਦਾ ਮੌਸਮ ਹੈ ਤੇ ਸਾਰੇ ਹੀ ਪਬਲਿਕ ਹੈ ਜਿਹੜੀ ਕੰਮ ਕੁੰਮ ਕਰਕੇ ਧੁੱਪੇ ਬਹਿੰਦੀ ਹੈ ਤੇ ਫਿਰ ਪੂਰੀਆਂ ਇੱਧਰ ਉੱਧਰ ਦੀਆਂ ਆਵਾਜ਼ਾਂ ਵਿੱਚ ਆਉਂਦੀਆਂ ਨੇ। ਤੇ ਆਪਣਾ ਅਚਾਰ ਹੈ ਜਿਹੜਾ ਤਕਰੀਬਨ ਸਾਰਾ ਪੈ ਚੁੱਕਿਆ ਹੈਗਾ, ਅਦਰਕ ਦਾ ਵੀ ਤੇ ਮਿਰਚਾਂ ਦਾ ਵੀ। ਤੇ ਹੁਣ ਮੰਮੀ ਨੇ ਕਰ ਦੇਣਾ ਕੰਟੇਨਰ ਬੰਦ।
ਮੈਂ ਇੱਥੇ ਧੁੱਪੇ ਚੱਕ ਲਿਆਈ ਸਾਰਾ ਕੁਝ, ਇੱਥੇ ਬਹਿ ਕੇ ਅਚਾਰ ਪਾ ਲਿਆ। ਫਿਰ ਹੁਣ ਸਾਡਾ ਅਚਾਰ ਤਿਆਰ ਹੈ, ਧੁੱਪ ਵੀ ਜਾਣ ਵਾਲੀ ਹੈ।
ਆ ਵੇਖੋ ਮੰਮੀ, ਜਿਹੜਾ ਤੁਸੀਂ ਧਨੀਆ ਦਿੱਤਾ ਸੀ, ਆ ਵੀ ਕਿੰਨਾ ਸੋਹਣਾ ਹੋ ਗਿਆ ਆਪਣੇ।
ਹੁਣ ਤਾਂ ਰੱਖੀ ਹੈਗੀ।
ਹਨਾ?
ਬਹੁਤ ਸੋਹਣਾ ਹੋ ਗਿਆ।
ਹਾਂ, ਜਿਹੜਾ ਤੁਸੀਂ ਨਹੀਂ ਦਿੱਤਾ ਸੀ ਬੀ ਮੈਨੂੰ, ਉਹ ਪਾਇਆ ਸੀ। ਹਾਂ।